ਸੋ ਕੇਂਦਰੀ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਦੇ ਵੱਲੋਂ ਬਜਟ ਪੇਸ਼ ਕੀਤਾ ਗਿਆ। ਦੁਕਾਨਦਾਰਾਂ ਦੇ ਨਾਲ ਇੰਡੀਆ ਨਿਊਜ਼ ਪੰਜਾਬ ਤੇ ਵਿਸ਼ੇਸ਼ ਗੱਲਬਾਤ ਹੋਈ ਹੈ। ਕੇਂਦਰ ਵੱਲੋਂ ਲਿਆਂਦੇ ਗਏ ਬਜਟ ਦੀ ਦੁਕਾਨਦਾਰਾਂ ਨੇ ਸ਼ਲਾਘਾ ਕੀਤੀ ਹੈ। ਛੱਤੀ ਪ੍ਰਕਾਰ ਦੀਆਂ ਦਵਾਈਆਂ ਤੇ ਐਕਸਾਈਜ਼ ਡਿਊਟੀ ਖਤਮ ਕਰਨ ਦਾ ਫੈਸਲਾ। ਅਜਿਹੀਆਂ ਬਿਮਾਰੀਆਂ ਦਾ ਇਲਾਜ ਕਰਨਾ ਚਾਹੀਦਾ ਹੈ ਬਿਲਕੁਲ ਮੁਫਤ। ਇਲੈਕਟ੍ਰੋਨਿਕ ਦੇ ਹਰ ਇੱਕ ਪ੍ਰੋਡਕਟ ਤੇ ਜੀਐਸਟੀ ਘੱਟ ਹੋਣੀ ਚਾਹੀਦੀ ਹੈ।
ਪੇਸ਼ ਕੀਤਾ ਜਾਣਾ ਉਸ ਬਜਟ ਨੂੰ ਲੈ ਕੇ ਜੇ ਗੱਲ ਕਰੀਏ, ਸਵੇਰ ਤੋਂ ਹੀ ਜਿਹੜਾ ਅੱਜ ਬਜਟ ਪੇਸ਼ ਕੀਤਾ ਜਾ ਰਿਹਾ। ਜੇ ਗੱਲ ਕਰੀਏ ਕਿਸਾਨਾਂ ਦੀ ਤੇ ਕਿਸਾਨਾਂ ਵਾਸਤੇ ਵੀ ਅਹਿਮ ਬਿੱਲ ਲਿਆਂਦੇ ਗਏ ਨੇ। ਨਾਲ ਜੇ ਗੱਲ ਕਰੀਏ ਆਮ ਦੁਕਾਨਦਾਰਾਂ ਦੀ ਅਤੇ ਮਿਡਲ ਕਲਾਸ ਲੋਕਾਂ ਦੀ ਗੱਲ ਕਰੀਏ, ਉਹਨਾਂ ਲਈ ਵੀ ਜਿਹੜੇ ਆ ਬਜਟ ਲਿਆਂਦਾ ਗਿਆ। ਤੇ ਬਜਟ ਨੂੰ ਲੈ ਕੇ ਦੁਕਾਨਦਾਰ ਕਿਸ ਤਰੀਕੇ ਨਾਲ ਵੇਖਦੇ ਨੇ, ਕਿਉਂਕਿ ਜਿਸ ਤਰੀਕੇ ਨਾਲ ਜੇ ਗੱਲ ਕਰਦੇ ਆ ਦਵਾਈਆਂ ਦੀ ਤੇ ਛੱਤੀ ਪ੍ਰਕਾਰ ਦੀਆਂ ਅਜਿਹੀਆਂ ਦਵਾਈਆਂ ਨੇ ਜਿਨ੍ਹਾਂ ਉੱਤੇ ਐਕਸਾਈਜ਼ ਡਿਊਟੀ ਫ੍ਰੀ ਕੀਤੀਆਂ ਗਈਆਂ ਨੇ ਅਤੇ ਮੈਡੀਕਲ ਸਟੋਰਾਂ ਵਾਲੇ ਉਹ ਦਵਾਈਆਂ ਨੂੰ ਲੈ ਕੇ ਕਿਸ ਤਰੀਕੇ ਨਾਲ ਵੇਖਦੇ ਨੇ। ਸਾਡੇ ਨਾਲ ਇੱਥੇ ਇੱਥੇ ਸੰਧੂ ਮੈਡੀਕਲ ਸਟੋਰ ਤੇ ਮੌਜੂਦ ਆ। ਸਰ, ਕੀ ਕਹਿਣਾ ਚਾਹੁੰਦੇ ਹੋ, ਅੱਜ ਕੇਂਦਰ ਵੱਲੋਂ ਜਿਹੜਾ ਬਜਟ ਪੇਸ਼ ਕੀਤਾ ਗਿਆ ਵਾ, ਕਿਸ ਤਰੀਕੇ ਨਾਲ ਵੇਖਦੇ ਹੋ? ਅੱਜ ਛੱਤੀ ਪ੍ਰਕਾਰ ਦੀਆਂ ਅਜਿਹੀਆਂ ਦਵਾਈਆਂ ਨੇ ਜਿਨ੍ਹਾਂ ਨੂੰ ਡਿਊਟੀ ਫ੍ਰੀ ਕੀਤਾ ਗਿਆ ਵਾ।
ਚਲੋ ਚੰਗੀ ਗੱਲ ਹੈ ਜੀ। ਵੇਖੋ, ਛੱਤੀ ਪ੍ਰਕਾਰ ਦੀਆਂ ਜਿਹੜੀਆਂ ਦਵਾਈਆਂ ਤੇ ਡਿਊਟੀ ਫ੍ਰੀ ਕੀਤਾ ਗਿਆ, ਕੋਈ ਨਾ ਕੋਈ ਲੋਕਾਂ ਨੂੰ ਰਾਹਤ ਤੇ ਇਹਦੇ ਚੋਂ ਮਿਲੂਗੀ। ਪਰ ਇਹਨਾਂ ਨਾਲੋਂ ਸਗੋਂ ਨਿੱਕੇ ਨਿੱਕੀਆਂ ਕੋਈ ਦਸਾਂ ਵੀਹਾਂ ਦੀ ਦਵਾਈ ਕਿਸੇ ਨੂੰ ਰਿਆਇਤ ਕਰਨੀ ਆ, ਇਹਨਾਂ ਨਾਲੋਂ ਜਿਹੜੀਆਂ ਮੇਜਰ ਬਿਮਾਰੀਆਂ ਜਿਵੇਂ ਕੈਂਸਰ ਹੋ ਗਈ, ਜਿਹੜੇ ਲੋਕੀ ਉੱਥੋਂ ਤੱਕ ਇਲਾਜ ਕਰਾਉਣ ਦੇ ਸਮਰੱਥ ਨੇ, ਇਹੋ ਜਿਹੀਆਂ ਚੀਜ਼ਾਂ ਸਰਕਾਰ ਨੂੰ ਫ੍ਰੀ ਕਰਨੀਆਂ ਚਾਹੀਦੀਆਂ ਜਿਨ੍ਹਾਂ ਨਾਲ ਕੋਈ ਲੋਕਾਂ ਨੂੰ ਫਾਇਦਾ ਹੋਵੇ। ਦਸ ਵੀਹ ਰੁਪਏ ਖਰਚ ਕੇ ਤੇ ਲੋਕੀ ਇੰਨਾ ਕਦੇ ਅਫੋਰਡ ਕਰ ਲੈਂਦੇ, ਲੋਕੀ ਖਰਚ ਲੈਂਦੇ ਪੈਸੇ, ਪਰ ਜਿਹੜੇ ਇਹੋ ਜਿਹੇ ਇਲਾਜ ਹੈ ਜਿਨ੍ਹਾਂ ਕਰਕੇ ਲੋਕੀ ਮਰ ਜਾਂਦੇ ਆ, ਇਹ ਚੀਜ਼ ਦਾ ਚਾਹੀਦਾ ਸਰਕਾਰ ਨੂੰ ਇਹਨਾਂ ਵੱਲ ਧਿਆਨ ਦੇਣਾ ਕਿ ਜਿਹੜੇ ਮੇਜਰ ਆਪਰੇਸ਼ਨ ਹੈ, ਕੋਈ ਜਿਹੜੇ ਹਾਰਟ ਦੀ ਕੋਈ ਸਰਜਰੀ ਆ, ਕੋਈ ਦਿਮਾਗ ਦੀ, ਬ੍ਰੇਨ ਦੀ, ਜਿਹੜੇ ਲੋਕੀ ਨਹੀਂ ਕਰਾ ਸਕਦੇ, ਜਾਂ ਕਿ ਕੋਈ ਲਿਵਰ ਟ੍ਰਾਂਸਪਲਾਂਟ ਹੋਣਾ ਜਿਹੜਾ ਨਹੀਂ ਕਰਾ ਸਕਦੇ ਲੋਕੀ, ਜਿਹਦਾ ਚਾਲੀ ਚਾਲੀ ਪੰਜਾਹ ਪੰਜਾਹ ਲੱਖ ਰੁਪਇਆ ਲੱਗਣ ਦੇ ਆ, ਇਹੋ ਜਿਹੀਆਂ ਚੀਜ਼ਾਂ ਫ੍ਰੀ ਕਰਨੀਆਂ ਚਾਹੀਦੀਆਂ।
ਬਿਲਕੁਲ, ਪਰ ਅੱਜ ਜਿਹੜਾ ਬਜਟ ਪੇਸ਼ ਕੀਤਾ ਗਿਆ ਵਾ ਉਹਦੇ ਵਿੱਚ ਤਕਰੀਬਨ ਜਿਸ ਤਰੀਕੇ ਨਾਲ ਜੇ ਟੈਕਸ ਰਿਬੇਟ ਦੀ ਗੱਲ ਕਰੀਏ ਤਾਂ ਉਸ ਤੇ ਵੀ ਜਿਹੜੀ ਕਾਫੀ ਜਿਹੜੀ ਆ ਸੱਤ ਲੱਖ ਤੋਂ ਜਿਹੜੀ ਉਹ ਬਾਰਾਂ ਲੱਖ ਤੱਕ ਲੈ ਦਿੰਦਾ ਗਿਆ ਵਾ। ਜੇ ਕਿਸਾਨਾਂ ਦੀ ਗੱਲ ਕਰੀਏ, ਕਿਸਾਨਾਂ ਨੂੰ ਵੀ ਕਾਫੀ ਰਾਹਤ ਦਿੱਤੀ ਗਈ ਆ। ਜੇ ਨਵਾਂ ਅਸਾਮ ਦੇ ਵਿੱਚ ਯੂਰੀਆ ਪਲਾਂਟ ਲਾਉਣ ਦੀ ਗੱਲ ਕੀਤੀ ਗਈ ਆ। ਮੇਨ ਆਪਾਂ ਗੱਲ ਕਰਦੇ ਹਾਂ ਦਵਾਈਆਂ ਦੀ, ਤੇ ਜੇ ਮੰਨ ਲਓ ਜੇ ਛੱਤੀ ਪ੍ਰਕਾਰ ਦੀਆਂ ਅਹਿਮ ਦਵਾਈਆਂ ਨੇ, ਜੇ ਉਹਨਾਂ ਤੇ ਕਾਫੀ ਫਰਕ ਪੈਂਦਾ ਤੇ ਕੀ ਅਸਰ ਪੈਂਦਾ ਲੱਗਦਾ ਕਿ ਖਾਸ ਬਜਟ ਹੋਊਗਾ ਲੋਕਾਂ ਵਾਸਤੇ, ਆਮ ਲੋਕਾਂ ਲਈ ਵਧੀਆ ਹੋਊਗਾ?
ਆ ਬਿਲਕੁਲ ਜੀ, ਜੇ ਕੋਈ ਡਿਊਟੀ ਫ੍ਰੀ ਕੀਤੀ ਹੈ, ਥੋੜਾ ਬਹੁਤਾ ਲੋਕਾਂ ਨੂੰ ਰਿਆਇਤ ਤੇ ਮਿਲਦੀ ਮਿਲਦੀ ਹੈ ਜੀ। ਜੇ ਉਹਦੇ ਵਿੱਚ ਕੋਈ ਟੈਕਸ ਫ੍ਰੀ ਕਰਤਾ ਜਾਂ ਡਿਊਟੀ ਘਟਾਤੀ ਆ, ਉਹ ਟੈਕਸ ਸਾਰਾ ਉਹਨਾਂ ਨੂੰ ਮਤਲਬ ਕਸਟਮਰ ਦੇ ਸਿਰ ਤੇ ਪੈਂਦਾ। ਜੇ ਉਹਨਾਂ ਨੂੰ ਹੋਊਗਾ ਕੋਈ ਰਿਆਇਤ ਕੀਤਾ ਤੇ ਫਿਰ ਬਿਲਕੁਲ ਫਰਕ ਤੇ ਪੈਂਦਾ ਹੀ ਹੈ।
ਬਜਟ ਨੂੰ ਲੈ ਕੇ ਅਸੀਂ ਮੈਡੀਕਲ ਸਟੋਰ ਵਾਲੇ ਨਾਲ ਗੱਲ ਕੀਤੀ, ਉਸੇ ਤਰ੍ਹਾਂ ਨਾਲ ਸਾਡੇ ਨਾਲ ਦੁਕਾਨਦਾਰ ਵੀ ਮੌਜੂਦ ਨੇ, ਕਿਉਂਕਿ ਜਿਸ ਤਰੀਕੇ ਨਾਲ ਮਿਡਲ ਕਲਾਸ ਦੀ ਗੱਲ ਕੀਤੀ ਗਈ ਆ ਕਿ ਮਿਡਲ ਕਲਾਸ ਵਾਸਤੇ ਬਜਟ ਵਧੀਆ ਹੋਊਗਾ, ਜਿਸ ਤਰੀਕੇ ਨਾਲ ਜਿਹੜਾ ਰਿਬੇਟ ਸੀਗੀ, ਟੈਕਸ ਦੀ ਗੱਲ ਕੀਤੀ ਗਈ ਸੀ, ਸੱਤ ਲੱਖ ਤੋਂ ਬਾਰਾਂ ਲੱਖ ਦੀ ਜਿਹੜੀ ਮਰਿਆਦਾ ਵਧਾ ਦਿੱਤੀ ਗਈ ਆ। ਹਾਂਜੀ ਭਾਜੀ, ਕੀ ਕਹਿਣਾ ਚਾਹੁੰਦੇ ਹੋ, ਅੱਜ ਬਜਟ ਪੇਸ਼ ਕੀਤਾ ਗਿਆ ਨਿਰਮਲਾ ਸੀਤਾਰਮਨ ਵੱਲੋਂ, ਕੀ ਲੱਗਦਾ ਕੀ ਹੈ, ਕਿਸ ਤਰੀਕੇ ਦਾ ਬਜਟ ਲੱਗ ਰਿਹਾ ਤੁਹਾਨੂੰ?
ਬਜਟ ਭਾਜੀ ਵਧੀਆ ਹੈਗਾ ਆ, ਮਤਲਬ ਉਹਨਾਂ ਨੇ ਟੈਕਸ ਜਿਹੜੀ ਰਿਬੇਟ ਵਧਾਈ ਆ, ਬਟ ਉਹਦੇ ਵਿੱਚ ਇਹ ਆ ਨਾ ਕਿ ਜਿਹੜਾ ਗਰੀਬ ਤਬ- ਤਬਕਾ ਆ, ਉਹ ਤੇ ਆਲਰੇਡੀ ਬਹੁਤ ਮਤਲਬ ਹੈਗਾ ਨਿਚਲੇ ਲੈਵਲ ਤੇ, ਉਹਨਾਂ ਨੂੰ ਤਾਂ ਚੁੱਕਣ ਵਾਸਤੇ ਕੁਝ ਕਰਨਾ ਚਾਹੀਦਾ ਹੈ ਕਿ ਉਹਨਾਂ ਦਾ ਕੀ ਕਰੇ। ਜਿਵੇਂ ਸਾਡੇ ਤੇ ਮੇਨ ਪ੍ਰੋਬਲਮ ਹੈਗੀ ਆ ਨਸ਼ੇ ਦੀ, ਉਹਦੇ ਉਹਦਾ ਕੰਟਰੋਲ ਦਾ ਕੋਈ ਹੱਲ ਦੱਸੋ ਸਾਨੂੰ ਵੀ ਕਿਸ ਤਰ੍ਹਾਂ, ਕਿਉਂਕਿ ਹਰ ਸਰਕਾਰ ਆਣ ਡਈ ਆ, ਉਹ ਆਪੋ ਆਪਣਾ ਕਹਿੰਦੇ ਜ਼ਰੂਰ ਆ, ਕਰਦਾ ਕੋਈ ਕੱਖ ਨਹੀਂ। ਤੇ ਸਾਡੇ ਬਜਟ ਵਧੀਆ ਆ ਜੋ ਉਹਨਾਂ ਨੇ ਦਿੱਤਾ, ਰਿਬੇਟ ਦਿੱਤੀ ਆ ਕੈਂਸਰ ਦੀ।